ਗੱਲ ਸੁਣੋ,
ਆ ਗਿਆ। ਹਾਂ,
ਕੀ ਕਰਦੇ?
ਉਹ ਮੈਂ ਪ੍ਰਸ਼ਾਦ ਬਣਾਉਣ ਲੱਗਾ, ਚੱਲੀਏ ਮੱਥਾ ਟੇਕ ਕੇ ਬਣਾ।
ਆਹੋ ਚਲੋ ਬਣਾ ਲਓ। ਹੂੰ, ਬਣਾ ਲਓ ਪ੍ਰਸ਼ਾਦ।
ਚੱਲ ਮੈਂ ਜਾਣੂ ਪ੍ਰਸ਼ਾਦ ਬਣਾਉਣਾ ਤੇ ਤੁਸੀਂ ਹੋ ਤਿਆਰ, ਫਿਰ ਮੱਥਾ ਟੇਕ ਆਈਏ।
ਹਾਂ, ਮੈਂ ਤਹਿ ਲਾ ਕੇ ਹੁੰਨੀ ਤਿਆਰ।
ਆ ਮੁੜ ਕੇ ਮੈਂ ਕੰਮ ਤੇ ਜਾਣਾ। ਕਿੰਨਾ ਕੁ ਬਣਾ ਲਵਾਂ?
ਬਣਾ ਲਓ ਪ੍ਰਸ਼ਾਦ, ਲੈ ਕੇ ਜਾਣਾ ਵਾ। ਹਿਸਾਬ ਸਿਰ ਬਣਾ ਲਓ ਮਰਜ਼ੀ ਨਾਲ ਆਪਣੀ।
ਚੱਲ ਬਣਾ ਲਾ, ਬਣਾਏ ਲਈਏ।
ਬਾਹਰ ਗੇਟ ਖੜਕਦਾ ਏ।
ਉਹ ਪੁੱਤ ਦੇਖੀ ਬਾਹਰ ਕੌਣ ਆ ਗੇਟ ਤੇ, ਮੈਂ ਪ੍ਰਸ਼ਾਦ ਬਣਾ ਲਵਾਂ।
ਹਾਂ, ਕਹਿੰਨੀ ਆਂਦੀ ਆ ਜੋਤ। ਜੋਤ ਉਹ ਬਾਹਰ ਦੇਖੀ, ਗੇਟ ਖੜਕਦਾ ਏ, ਦੇਖ ਕੇ ਆ, ਪਾਪਾ ਕਹਿ ਰਹੇ ਆ। ਕੌਣ ਆ ਦੇਖੀ।
ਪੁੱਤ, ਤੇਰੇ ਪਾਪਾ ਘਰ ਆ?
ਹਾਂਜੀ ਅੰਕਲ ਜੀ, ਕਿਵੇਂ ਲੈਣਾ? ਹਾਂਜੀ।
ਘਰ ਆ?
ਹਾਂਜੀ।
ਬੁਲਾ ਕਰ।
ਅੱਛਾ। ਪਾਪਾ ਜੀ, ਬਾਹਰ ਸ਼ੋਕੇ ਅੰਕਲ ਆਏ ਹੋਏ ਆ।
ਸੋਕਾ ਆ?
ਹਾਂਜੀ।
ਤੂੰ ਕਹਾਂ ਦੋ ਕਹਾਂ ਦੋ ਕੁ ਮਿੰਟ ਰੁਕ ਜਾ, ਮੈਂ ਪ੍ਰਸ਼ਾਦ ਬਣਾ ਲਵਾਂ, ਆ ਗਿਆ ਮੈਂ। ਤੂੰ ਕਹਾਂ ਦੋ ਕੁ ਮਿੰਟ ਰੁਕ।
ਜੋਤ ਪੁੱਤ, ਕੌਣ ਬਾਹਰ?
ਸ਼ੋਕੇ ਅੰਕਲ ਸੀ ਪਾਪਾ ਕੋਲ ਆਏ।
ਲੈ ਦੱਸ, ਮੀਂਹ ਪੈਂਦਾ ਏ ਬਾਹਰ। ਬਾਹਰ ਨਿਕਲ ਕੇ ਦੇਖੋ, ਮੀਂਹ ਪੈਂਦੇ ਖੜੇ ਭਾਜੀ।
ਉਹ ਅਹ, ਪੈ- ਦੇਈ ਪੈਸੇ ਮੈਨੂੰ ਮਾੜੇ ਜਿਹੇ, ਪੈਸੇ ਫੜਾ।
ਕੀ ਕਰਨੇ?
ਉਹ ਪੈਸੇ, ਉਹ ਸੋਕਾ ਆਇਆ, ਉਹ ਕੱਲ ਦਿਹਾੜੀ ਲਾਈ ਸੀ, ਉਹ ਘਾਹ ਖੋਤਿਆ ਸੀ ਉੱਥੇ ਪਲਾਟ ਦੇ ਵਿੱਚ, ਪੈਸੇ ਦੇਣੇ ਉਹਨੂੰ।
ਲੈ, ਸੰਗਰਾਂਦ ਦਾ ਦੇਣਾ ਅੱਜ, ਪੈਸੇ ਦੇਣੇ ਉਹਨੂੰ ਕੋ ਕੱਲ ਲੈ ਜਾਵੇਂ।
ਲੈ ਦੱਸ, ਲੋੜ ਅਗਲੇ ਨੂੰ ਆ ਜਾਓ, ਕੱਲ ਨੂੰ ਦੇ ਦੀ ਪੈਸੇ।
ਤੇ ਕੋਈ ਗੱਲ ਨਹੀਂ, ਸੰਗਰਾਂਦ ਦਾ ਦੇਣਾ ਅੱਜ, ਸਾਰਾ ਮਹੀਨਾ ਦੇਣਾ ਦੇਣਾ ਹੀ ਲੱਗਾ ਰਹੇਗਾ।
ਭਲਾ ਦੇਣਾ, ਤੂੰ ਪੈਸੇ ਦੇ ਚੁੱਪਾ ਕੇ ਦੇਵਾਂ ਅਗਲੇ ਨੂੰ, ਅਗਲੇ ਨੂੰ ਲੋੜ ਹੈ ਜਿਆ।
ਉਹ ਕੁਛ ਨਹੀਂ, ਉਹਨੂੰ ਕਹਿ ਦੋ ਵੀ ਕੱਲ ਸਵੇਰੇ ਸਵੇਰੇ ਲੈ ਜਾਵੇ, ਕੋਈ ਗੱਲ ਨੀ।
ਤੂੰ ਪੈਸੇ ਕੱਢ ਆਰਾਮ ਨਾਲ, ਐਵੇਂ ਹੀ ਨਾ ਡਰਾਮੇ ਲਾ।
ਲੈ ਦੱਸ, ਮੈਂ ਜਦ ਕਹਿ ਰਹੀ ਆ ਵੀ ਅੱਜ ਸੰਗਰਾਂਦ ਦਾ ਮੱਥਾ ਟੇਕੋ, ਮੱਥਾ ਟੇਕਣ ਚੱਲੇ ਆ, ਪਤਾ ਨਹੀਂ ਹੈਗਾ।
ਮੱਥਾ ਟੇਕਣ ਚੱਲੇ ਉੱਥੇ ਤੇ ਮੈਂ ਕੱਢ ਲੈਣਾ ਫੇ।
ਲੈ ਕੋਈ ਨਹੀਂ, ਪੈਸੇ ਦੇਣੇ ਹੈਗੇ ਅੱਜ ਸੰਗਰਾਂਦ ਦਾ।
ਲਗਾ ਵੇ।
ਜੋਤੇ ਪੁੱਤ, ਤੂੰ ਜਾ ਅੰਕਲ ਨੂੰ ਕਹਿ ਵੀ ਹੈ ਨੀ ਗੇ ਪਾਪਾ ਘਰ, ਕੱਲ ਲੈ ਜਿਓ ਪੈਸੇ।
ਜਦੋਂ ਤੇ ਬਹਿ ਜਾ ਪੁੱਤ ਤੂੰ ਰਹਿ, ਮੈਂ ਹੀ ਕਿਹਾ ਨਾ ਝੂਠ ਬੋਲਣਾ ਸੰਗਰਾਂਦ ਦੇ ਦਿਨ, ਹੁਣ ਮੈਂ ਬੋਲਣਾ ਝੂਠ ਜਾ ਕੇ। ਪੈਸੇ ਅਗਲੇ ਨੂੰ ਦੱਸ ਦੇਣੇ ਨਹੀਂ ਅੱਜ
ਤੇ ਫੇਰ ਤਾਂ ਕੀ ਹੋ ਗਿਆ, ਤੁਹਾਨੂੰ ਨੀ ਪਤਾ ਹੈਗਾ ਵੀ ਅੱਜ ਸੰਗਰਾਂਦ ਦਾ?
ਸੰਗਰਾਂਦ ਦਾ, ਫੇਰ ਕੀ ਹੋਇਆ, ਅਗਲੇ ਨੇ ਕੰਮ ਕੀਤਾ ਆ।
ਹੋਰ।
ਹਾਂ ਵੀ ਚੁੱਕੇ
ਹਾਂਜੀ ਭਾਈ।
ਕਿੱਦਾਂ ਹਾਲ?
ਭਾਈ, ਪੈਸੇ ਚਾਹੀਦੇ ਸੀਗੇ।
ਓਕੇ ਯਾਰ, ਤੂੰ ਏਦਾਂ ਕਰੀ, ਅੱਜ ਪੈਸੇ ਹੈ ਨਹੀਂ ਤੇ ਤੂੰ ਸਵੇਰੇ ਲੈ ਜੀ ਆ ਕੇ ਪੈਸੇ ਹੈਂ।
ਯਾਰ, ਮੈਨੂੰ ਚਾਹੀਦੇ ਸੀ ਪੈਸੇ ਭਾਜੀ।
ਉਹ ਚਾਹੀਦੇ ਸੀਗੇ, ਸਵੇਰੇ ਆ ਕੇ ਲੈ ਜੀ ਨਾ ਪੈਸੇ, ਕੋਈ ਗੱਲ ਨਹੀਂ। ਤੂੰ ਸਵੇਰੇ ਭਾਵੇਂ ਆਉਣਾ ਹੋਵੇ ਲੈ ਜੀ ਨਾ ਤੂੰ,
ਯਾਰ ਭਾਈ, ਉਹ ਨਹੀਂ ਯਾਰ ਭਾਈ, ਸਾਡੇ ਘਰ ਤਾਂ ਆਟਾ ਵੀ ਹੈ ਨੀਗਾ।
ਸਵੇਰੇ ਆ ਕੇ ਲੈ ਜੀ।
ਨਹੀਂ ਭਾਈ, ਤੁਸੀਂ ਆਪ ਕਿਹਾ ਕਹਿੰਦੇ ਪੈਸੇ ਲੈ ਜਾਈਂ।
ਉਹ ਮੈਂ ਤੈਨੂੰ ਸੱਦਿਆ ਤਾਂ ਸੀਗਾ, ਮੈਂ ਤੈਨੂੰ ਕਹਿਣਾ ਤੇਰੇ ਪੈਸੇ ਮਾਰਿਓ ਥੋੜੀ। ਤੂੰ ਸਵੇਰੇ ਆ ਕੇ ਭਾਵੇਂ ਸਾਜਰੇ ਆ ਕੇ ਲੈ ਜੀ, ਸਵੇਰੇ ਆ ਕੇ ਲੈ ਜੀ, ਕੋਈ ਗੱਲ ਨਹੀਂ।
ਯਾਰ, ਮੈਨੂੰ ਲੋੜ ਆ ਭਾਜੀ ਪੈਸਿਆਂ ਦੀ ਯਾਰ।
ਤੂੰ ਸਵੇਰੇ ਭਾਵੇਂ ਸਾਜਰੇ ਆ ਜੀ ਯਾਰ, ਕੋਈ ਗੱਲ ਨਹੀਂ, ਤੇਰੇ ਪੈਸੇ ਆਪਾਂ ਕਿਹੜਾ ਮਾਰਿਓ ਆ।
ਯਾਰ ਚਲ।
ਯਾਰ ਆਵੇ ਸੱਦਿਆ ਭਾਜੀ ਹੁਣੀ, ਆਵੇ ਕਹਿੰਦੇ ਪੈਸੇ ਹੈ ਨਹੀਂ ਹੈਂ, ਤਾਂ ਮੀਂਹ ਪੈਂਦੇ ਚ ਆਇਆ, ਕਿਆ ਕਰੀਏ? ਕਾਹਦਾ ਬੰਦਾ ਮਾੜੇ ਬੰਦੇ ਦਾ ਜੀਣਾ ਹੈ ਇੱਥੇ, ਕੋਈ ਹੱਜ ਨਹੀਂ ਮਾੜੇ ਬੰਦੇ ਦਾ, ਕੋਈ ਫਾਇਦਾ ਨਹੀਂ।
ਮੰਮਾ, ਸੰਗਰਾਂਦ ਵਾਲੇ ਦਿਨ ਸੱਚੀ ਨਹੀਂ ਕਿਸੇ ਨੂੰ ਪੈਸੇ ਦੇਈਦੇ?
ਆਹੋ ਪੁੱਤ, ਸੱਚੀ ਪੈਸੇ ਨਹੀਂ ਦੇਈਦੇ ਕਿਸੇ ਨੂੰ ਸੰਗਰਾਂਦ ਵਾਲੇ। ਕਹਿੰਦੇ ਹੁੰਦੇ ਆ ਵੀ ਜੇ ਸੰਗਰਾਂਦ ਵਾਲੇ ਦਿਨ ਪੈ ਖਰਚਾ ਕਰੋ ਨਾ, ਫਿਰ ਸਾਰਾ ਮਹੀਨਾ ਸਾਨੂੰ ਖਰਚਾ ਕਰਨਾ ਪੈਂਦਾ ਏ। ਆਹੋ, ਤਾਂ ਹੀ ਮੈਂ ਤੇਰੇ ਪਾਪਾ ਨੂੰ ਮਨਾ ਕਰਤਾ ਵੀ ਅੱਜ ਨਹੀਂ ਪੈਸੇ ਦੇਣੇ ਹੈਗੇ ਅਸੀਂ।
ਹਾਂ।
ਚਲੇ ਗਿਆ?
ਜਾਣਾ ਸੀਗਾ, ਮੀਂਹ ਪੈਂਦੇ ਦੇ ਵਿੱਚ ਵਿਚਾਰਾ ਆਇਆ ਉਹ।
ਆਹੋ, ਫਿਰ ਉਹਨੂੰ ਵੀ ਤਾਂ ਪਤਾ ਹੀ ਆ ਮੀਂਹ ਪੈਂਦਾ ਏ, ਸੰਗਰਾਂਦ ਵਾਲੇ ਦਿਨ ਕੋਈ ਪੈਸੇ ਦਿੰਦਾ ਹੁੰਦਾ ਏ?
ਸੰਗਰਾਂਦ ਵਾਲੇ ਦਿਨ ਪੈਸੇ ਨਹੀਂ ਦੇਣੇ ਉੱਥੇ ਅਗਲੇ ਨੂੰ।
ਆਹੋ, ਚਲੋ ਆਪਾਂ ਚੱਲੀਏ ਫਿਰ, ਬਣਿਆ ਵਾਲੇ ਪ੍ਰਸ਼ਾਦ।
ਪ੍ਰਸ਼ਾਦ ਬਣਾ ਲਿਆ, ਮੈਂ ਤਾਂ ਕਹਿੰਦਾ ਡਬਲ ਨਾ ਬਣਾ ਲਈ ਅੱਜ।
ਕਿਉਂ?
ਕੋਈ ਮ- ਪ੍ਰਸ਼ਾਦ ਆਪਾਂ ਡਬਲ ਇੱਥੇ ਕਰਕੇ ਵੀ ਪਹਿਲਾ ਪ੍ਰਸ਼ਾਦ ਤਾਂ ਮੈਂ ਤਾਂ ਬਣਾਇਆ ਵੀ ਆਪਾਂ ਗੁਰਦੁਆਰੇ ਜਾ ਕੇ ਸੁੱਖ ਸ਼ਾਂਤੀ ਦੀ ਅਰਦਾਸ ਕਰਾਈਏ। ਦੂਜਾ ਪ੍ਰਸ਼ਾਦ ਤਾਂ ਭੁੱਲ ਬਖਸ਼ਾਈ ਜਿਹੜੀ ਸੰਗਰਾਂਦ ਵਾਲੇ ਦਿਨ ਸਵੇਰ ਨੂੰ ਝੂਠ ਬੋਲਣਾ ਪਿਆ।
ਲੈ, ਕਾਹਦਾ ਝੂਠ ਬੋਲਿਆ? ਲੈ, ਕੀ ਝੂਠ ਬੋਲਿਆ?
ਤਾਂ ਉਹ ਵੀ ਉਹਨੂੰ ਪੈਸੇ ਹੁੰਦਿਆਂ ਹੁੰਦਿਆਂ ਵਿਚਾਰੇ ਨੂੰ ਮੋੜਨਾ ਪੈ ਗਿਆ।
ਸਭ ਨੂੰ ਪਤਾ ਹੀ ਹੈ ਸੰਗਰਾਂਦ ਵਾਲੇ ਦਿਨ ਕੌਣ ਪੈਸੇ ਦਿੰਦਾ ਹੁੰਦਾ ਕਿਸੇ ਨੂੰ।
ਕੌਣ ਪੈਸੇ ਦਿੰਦਾ? ਮੇਰੀ ਗੱਲ ਸੁਣ ਇੱਕ ਆ, ਮੈਂ ਜਦੋਂ ਨਾ ਆਂਦਾ ਮੈਂ ਲੱਗਾ, ਮੈਂ ਬ- ਦੇਖ ਰਿਹਾ ਜੋਤੇ ਜਾ ਪੁੱਛਦੀ ਤੈਨੂੰ ਵੀ ਮੰਮੀ ਸ- ਸੰਗਰਾਂਦ ਵਾਲੇ ਸੱਚੀ ਨਹੀਂ ਪੈਸੇ ਦੇਈਦੇ?
ਤੇ ਆਹੋ ਫੇਰ ਮੈਂ ਵੀ ਤਾਂ ਠੀਕ ਹੀ ਕਿਹਾ ਵੀ ਨਹੀਂ ਦੇਈਦੇ ਹੈਗੇ ਪੈਸੇ।
ਮੇਰੀ ਗੱਲ ਸੁਣ, ਇਹ ਕਿਹੜੀ ਸਿੱਖਿਆ ਆਪਾਂ ਨਿਆਣਿਆਂ ਨੂੰ ਦੇਣ ਲੱਗੇ ਹਾਂ? ਸੰਗਰਾਂਦ ਵਾਲੇ ਦਿਨ ਕਿ ਪੈਸੇ ਨਹੀਂ ਦੇਈਦੇ।
ਤੇ ਕੋਈ ਮੈਂ ਨਵੀਂ ਗੱਲ ਤਾਂ ਕਹੀ ਨਹੀਂ।
ਫੇਰ
ਸਾਰੇ ਸਿਆਣੇ ਏਦਾਂ ਹੀ ਕਹਿੰਦੇ ਸੰਗਰਾਂਦ ਵਾਲੇ ਦਿਨ ਆਹ ਨਹੀਂ ਕਰੀਦਾ, ਉਹ ਨਹੀਂ ਕਰੀਦਾ, ਪੈਸੇ ਨਹੀਂ ਦੇਈਦੇ, ਉਧਾਰ ਨਹੀਂ ਲਈਦਾ, ਉਧਾਰ ਨਹੀਂ ਦੇਈਦਾ।
ਫੇਰ ਕਹਿੰਦੇ ਲੋਕ ਸਾਡੇ ਨਿਆਣੇ ਕਹਿਣਾ ਨਹੀਂ ਮੰਨਦੇ। ਗੁਰਦੁਆਰੇ ਜਾ ਕੇ ਅਰਦਾਸ ਕਰਾਉਣੀ ਸੁੱਖ ਸ਼ਾਂਤੀ ਦੀ, ਉੱਥੇ ਜਾ ਕੇ ਸੱਚ ਦਾ ਪਾਠ ਪੜ੍ਹਨਾ, ਘਰ ਸਵੇਰ ਨੂੰ ਝੂਠ ਬੋਲਣਾ ਤੇ ਨਾਲੇ ਨਿਆਣਿਆਂ ਨੂੰ ਸਿਖਾ ਲੈਣਾ। ਸੰਗਰਾਂਦ ਦਾ ਮਤਲਬ ਇਹਦੇ ਵੀ ਕਿਸੇ ਨੂੰ ਪੈਸੇ ਨਾ ਦਿਓ। ਇਹਦਾ ਦੂਜਾ ਪੱਖ ਲੈ ਲਓ ਵੀ ਜੇ ਆਪਣੇ ਕੋਲ ਹੋਊਗੇ ਸਾਰਾ ਮਹੀਨਾ ਆਪਾਂ ਦਵਾਂਗੇ ਵੀ ਤਾਂ ਤਾਂ ਹੀ, ਜੇ ਆਪਣੇ ਕੋਲ ਨਾ ਆਏ ਉਹਦੇ ਵਾਂਗੂ ਗਰੀਬ ਦੇ ਵਾਂਗੂ ਆਪਾਂ ਨੂੰ ਲੋਕ ਲਾਪੇ ਲਾਰੇ ਲਾਉਣ, ਫੇਰ ਫੇਰ ਕੌਣ ਦਊ ਪੈਸੇ ਉਹਨੂੰ? ਕਿੱਥੋਂ ਲਾਵਾਂਗੇ? ਦੂਜਾ ਪੱਖ ਸੋਚ ਲਓ ਵੀ ਸਾਡੇ ਸਿਰੋਂ ਕਰਜ਼ਾ ਰਹਿ ਗਿਆ, ਜੇ ਸਾਡੇ ਕੋਲ ਹੈਗੇ ਸੀ ਸਾਰਾ ਮਹੀਨਾ ਸਾਡੇ ਕੋਲ ਆਉਣਗੇ, ਅਸੀਂ ਗਾਂਹ ਦੇਈ ਜਾਵਾਂਗੇ।
ਲੈ,
ਸੰਗਰਾਂਦ ਵਾਲੇ ਨੇ ਆਖੇ ਝੂਠ ਬੋਲ ਲਓ ਤੇ ਅਹ, ਗੁਰਦੁਆਰੇ ਜਾ ਕੇ ਅਰਦਾਸਾਂ ਕਰਾਉਣੀਆਂ, ਸੱਚ ਬੋਲਣੀਆਂ ਉੱਥੇ ਜਾ ਕੇ।
ਤੇ ਕੁਛ ਨਹੀਂ ਹੁੰਦਾ, ਸਾਰੇ ਏਦਾਂ ਹੀ ਕਰਦੇ ਆ।
ਇਹ ਕਹਿੰਦੇ ਸਾਡੇ ਨਿਆਣੇ ਸਾਡੇ ਕਹਿਣਾ ਨਹੀਂ ਮੰਨਦੇ। ਨਿਆਣੇ ਕਹਿਣਾ ਕੀ ਮੰਨਣ ਜਾਂ ਸਵੇਰ ਨੂੰ ਤਾਂ ਅਸੀਂ ਪਾਠ ਪੜ੍ਹਾਉਣਾ ਉਹਨਾਂ ਨੂੰ ਝੂਠ ਦਾ। ਸੰਗਰਾਂਦ ਦਾ ਮਤਲਬ ਤਾਂ ਪੁੱਤ ਇਹ ਆ ਵੀ ਜਿੱਦਾਂ ਅਹ, ਅੰਗਰੇਜ਼ੀ ਮਹੀਨਿਆਂ ਦੀ ਪਹਿਲੀ ਤਰੀਕ ਆਉਂਦੀ ਆ, ਇਹ ਪਹਿਲੀ ਤ- ਤਰੀਕ ਦੇਸੀ ਮਹੀਨਿਆਂ ਦੀ। ਇਸ ਕਰਕੇ ਹੁੰਦਾ ਵੀ ਬੰਦਾ ਜਾਂਦਾ ਅਰਦਾਸ ਕਰਾਉਣ ਵੀ ਮਹੀਨਾ ਚੜ੍ਹਿਆ ਸੁੱਖ ਸ਼ਾਂਤੀ ਦਾ ਚੜ੍ਹੇ, ਮਹਾਰਾਜ ਸਾਡੇ ਕੰਮਾਂ 'ਚ ਬਰਕਤ ਪਾਈ। ਇਹ ਥੋੜ੍ਹੀ ਮੈਂ ਝੂਠ ਬੋਲੋ।
ਤੋ ਬਾਬਾ ਸਾਨੂੰ ਨਹੀਂ ਪਤਾ ਹੈਗਾ, ਸਾਨੂੰ ਤਾਂ ਬਜ਼ੁਰਗ ਵੀ ਏਦਾਂ ਹੀ ਕਹਿੰਦੇ ਆ ਰਹੇ, ਉਹੀ ਮੈਂ ਕਹਿ ਦਿੱਤਾ।
ਤੁਸੀਂ ਮੇਰੇ ਦੱਸ, ਉਹ ਵਿਚਾਰਾ ਕਹਿੰਦਾ ਮੇਰੇ ਘਰ ਆਟਾ ਹੈ ਨਹੀਂ। ਦੱਸ ਜੇ ਕਿਸੇ ਦਾ ਦਿਲ ਦਿਖਾ ਕੇ ਰੱਬ ਮੰਨਦਾ, ਚਲੋ ਚੱਲੀਏ, ਚੱਲ ਚੱਲ ਜਾਂਦੇ ਆ, ਪ੍ਰਸ਼ਾਦ ਬਣਾਇਆ ਪਿਆ।
ਜੇ ਕਿਸੇ ਦਾ ਦਿਲ ਦਿਖਾ ਕੇ ਫਿਰ ਰੱਬ ਖੁਸ਼ ਹੁੰਦਾ, ਹੋਰ ਕੀ ਚਾਹੀਦਾ? ਕਿਸੇ ਮਜ਼ਦੂਰ ਦੀ ਦਿਹਾੜੀ ਮਾਰ ਕੇ ਅਗਲੇ ਨੂੰ ਲਾਰੇ ਲਾ ਕੇ ਝੂਠ ਬੋਲ ਕੇ ਜੇ ਰੱਬ ਖੁਸ਼ ਹੁੰਦਾ, ਇਸ ਤੋਂ ਬਾਅਦ ਹੋਰ ਕੀ ਚਾਹੀਦਾ? ਗੁਰਬਾਣੀ ਦਾ ਸਾਨੂੰ ਸਿਖਾਉਂਦੀ ਆ ਵੀ ਜੇ ਮਜ਼ਦੂਰ ਦੀ ਮਿਹਨਤ ਆ, ਉਹਦੀ ਪਸੀਨਾ ਸੁੱਕਣ ਤੋਂ ਪਹਿਲਾਂ ਹੀ ਅਗਲੇ ਨੂੰ ਦਿਓ, ਤੇ ਆਪਾਂ ਝੂਠ ਬੋਲਣ ਲੱਗੇ ਆ, ਉੱਥੇ ਜਾ ਕੇ ਭੁੱਲ ਬਖਸ਼ਾਉਣੀ ਆ।
ਮੰਮਾ ਨਾ ਪਾਪਾ ਹੁਣ ਨਾ ਸੰਗਰਾਂਦ ਵਾਲੇ ਦਿਨ ਝੂਠ ਬੋਲੇ ਤਾਂ ਪਾਪਾ ਸਾਰਾ ਮਹੀਨਾ ਝੂਠ ਹੀ ਬੋਲਦੇ ਰਹੋਗੇ।
ਹਾਂ ਉਹ ਤਾਂ ਪੁੱਛ, ਇਹਨੇ ਤਾਂ ਕਹਿ ਤਾ ਮੈਨੂੰ ਤਾਂ ਹੁਣ ਸਾਰਾ ਮਹੀਨਾ ਝੂਠ ਹੀ ਬੋਲਣਾ ਪਊ। ਜਦ ਦੇ ਸੰਗਰਾਂਦ ਵਾਲੇ ਦਿਨ ਪੈਸੇ ਆਪਾਂ ਕਿਸੇ ਨੂੰ ਦਿੱਤੇ, ਆਪਾਂ ਨੂੰ ਸਾਰਾ ਮਹੀਨਾ ਖਰਚਣੇ ਪੈਣੇ। ਜੇ ਹੁਣ ਝੂਠ ਬੋਲਿਆ, ਸਾਰਾ ਮਹੀਨਾ ਝੂਠ ਹੀ ਬੋਲਣਾ ਪਊ। ਦੇਖ ਲੈ, ਕੁੜੀ ਦੇ ਦਿਮਾਗ 'ਚ ਆ ਗਿਆ।
ਦੱਸ, ਸੱਚੀ ਗੱਲ ਆ ਜੀ, ਜੋਤ ਸੱਚ ਕਹਿੰਦੀ ਹੈ। ਦੇਖੋ, ਗੁਰੂ ਘਰ ਜਾ ਕੇ ਤਾਂ ਆਪਾਂ ਸੰਗਰਾਂਦ ਵਾਲੇ ਦਿਨ ਅਰਦਾਸਾਂ ਕਰਦੇ ਆ ਹਨਾ, ਕਥਾ ਸੁਣਦੇ ਵੀ ਝੂਠ ਨਹੀਂ ਬੋਲਣਾ ਚਾਹੀਦਾ। ਹੁਣ ਆਪ ਆਪਾਂ ਏਦਾਂ ਕਰਦੇ ਆ, ਏਦਾਂ ਨਹੀਂ ਕਰਨਾ ਚਾਹੀਦਾ। ਉਹ ਵਿਚਾਰਾ ਗਰੀਬ ਮਿਹਨਤ ਕੀਤੀ ਹੋਈ ਮੀਂਹ ਵਿੱਚ ਪੈਸੇ ਮੰਗਣ ਆਇਆ, ਚੰਗੀ ਗੱਲ ਨਹੀਂ ਹੈਗੀ। ਜੋਤ ਪੁੱਤ, ਜਾਂ ਮੇਰੇ ਪਰਸ ਚੱਕ ਕੇ ਲਿਆ, ਲੈ ਮੈਂ ਤੁਹਾਨੂੰ ਪੈਸੇ ਦਿੰਨੀ ਆ। ਆਪਾਂ ਗੁਰੂ ਘਰ ਬਾਅਦ ਚ ਮੱਥਾ ਟੇਕ ਕੇ ਆਵਾਂਗੇ, ਪਹਿਲਾਂ ਉਹਨੂੰ ਦੇ ਆਓ ਪੈਸੇ ਹਨਾ।
ਲੈ ਦੱਸ, ਆਹੀ ਗੱਲ ਜੇ ਪਹਿਲਾਂ ਸੋਚ ਲੈਂਦੇ।
ਕਿੰਨੇ ਪੈਸੇ ਦੇਣੇ ਆ?
ਪੰਜ ਸੌ ਰੁਪਈਆ ਉਹਦਾ ਵਿਚਾਰੇ ਦਾ।
ਅੱਛਾ, ਚਲੋ ਆ ਲਓ ਤੁਸੀਂ, ਉਹਨੂੰ ਪਹਿਲਾਂ ਪੈਸੇ ਦੇ ਕੇ ਆਓ, ਫੇਰ ਆਪਾਂ ਮੱਥਾ ਟੇਕਣ ਚੱਲਦੇ ਆਂ। ਦੇਗ ਤਾਂ ਬਣੀ ਹੋਈ, ਫੇਰ ਆਪਾਂ ਗੁਰਦੁਆਰੇ ਜਾਵਾਂਗੇ, ਜਦ ਤੱਕ ਮੀਂਹ ਵੀ ਨਾਲੇ ਹਟ ਜਾਏਗਾ।
ਲੈ ਆਹੀ ਗੱਲ ਜੇ ਹੁੰਦੀ, ਉਹਦੇ ਵਿਚਾਰੇ ਦਾ ਉਹਦਾ ਦਿਲ ਤਾਂ ਨਾ ਦੁਖੀ ਹੁੰਦਾ ਸੰਗਰਾਂਦ ਵਾਲੇ ਦਿਨ। ਪੈਸੇ ਤਾਂ ਆਪੇ ਵਿਚਾਰੇ ਨੇ ਕੰਮ ਦੇ ਮੰਗੇ ਸੀ।
ਉਹ ਚੱਲ ਹੁਣ ਨਹੀਂ ਸੀ ਪਤਾ, ਹੁਣ ਪਤਾ ਲੱਗ ਗਿਆ ਹੁਣ।
ਚਲੋ ਤਿਆਰ ਹੋ ਮੈਂ।
ਜੋਤੇ ਨੇ ਮੈਨੂੰ ਸਹੀ ਗੱਲ ਦਾ ਅਹਿਸਾਸ ਕਰਾ ਦਿੱਤਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਅੱਜ ਦੀ ਸਾਡੀ ਵੀਡੀਓ ਜੋ ਅਸੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਗੁਰੂ ਘਰਾਂ ਦੇ ਵਿੱਚੋਂ ਜਿਹੜੀ ਸਾਨੂੰ ਸਿੱਖਿਆ ਮਿਲਦੀ ਆ, ਹਮੇਸ਼ਾ ਸਾਨੂੰ ਉਸ ਸਿੱਖਿਆ 'ਤੇ ਚੱਲਣਾ ਚਾਹੀਦਾ। ਬਾਣੀ ਦਾ ਫਰਮਾਨ ਆ ਵੀ ਮਜ਼ਦੂਰ ਦੀ ਜਿਹੜੀ ਮਿਹਨਤ ਆ, ਉਹਦਾ ਪਸੀਨਾ ਸੁੱਕਣ ਤੋਂ ਪਹਿਲਾਂ ਪਹਿਲਾਂ ਮਿਲਣੀ ਚੱਲੇ ਮਿਲਣੀ ਚਾਹੀਦੀ ਆ, ਅਤੇ ਸੰਗਰਾਂਦ ਦਾ ਦਿਨ ਬਹਾਨਾ ਕਰਕੇ ਆਪਾਂ ਨੂੰ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ। ਜੇ ਸੰਗਰਾਂਦ ਦੇ ਦਿਨ ਸਾਨੂੰ ਲੋੜ ਆ, ਲੋੜ ਤਾਂ ਅਗਲੇ ਨੂੰ ਵੀ ਆ। ਇਸ ਕਰਕੇ ਕਿਸੇ ਦੇ ਨਾਲ ਵੀ ਇਸ ਤਰ੍ਹਾਂ ਨਹੀਂ ਕਰਨੀ ਚਾਹੀਦੀ। ਇਹਨਾਂ ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪੈਣਾ ਚਾਹੀਦਾ। ਹਮੇਸ਼ਾ ਹੀ ਗੁਰਬਾਣੀ ਦੇ ਆਧਾਰ 'ਤੇ ਆਪਣਾ ਜਿਹੜਾ ਜ਼ਿੰਦਗੀ ਆ, ਉਹ ਜਿਉਣੀ ਚਾਹੀਦੀ ਆ।
ਜੇ ਸਾਡੀ ਵੀਡੀਓ ਚੰਗੀ ਲੱਗੀ ਤਾਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।
ਸਾਰਿਆਂ ਦਾ ਧੰਨਵਾਦ।
ਧੰਨਵਾਦ।